ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਲਜੀਤ ਸਿੰਘ ਖਾਲਸਾ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਬਲਾਕ ਜੰਡਿਆਲਾ ਗੁਰੂ। ਸੋ ਭਾਈ, ਆਹ ਵੀਡੀਓ ਅੱਗੇ ਵੀ ਬਹੁਤ ਪਾਈਆਂ ਨੇ ਤੇ ਪ੍ਰਸ਼ਾਸਨ ਦਾ ਅੱਗੋਂ ਜਵਾਬ ਆਉਂਦਾ ਵਾ ਵੀ ਇਹ ਲੋਕ ਥੱਕੇ ਮਿਹਨਤ ਮਜ਼ਦੂਰੀ ਕਰਦੇ ਜਿਹੜੇ ਆ, ਉਹ ਦੋ ਪਲ ਦਾ ਆਰਾਮ ਕਰਦੇ ਆ। ਸੋ ਮੈਂ ਦੱਸ ਦੇਣਾ ਚਾਹੁੰਦਾ ਭਾਈ ਕਿ ਅੱਜ 5 ਤਰੀਕ, 10ਵਾਂ ਮਹੀਨਾ 2024। ਸੋ ਆਹ ਹਾਲਾਤ ਆ ਜੰਡਿਆਲਾ ਗੁਰੂ ਦੇ ਜੋਤੀਸਰ ਕਲੋਨੀ, ਜਿੱਥੇ ਇੱਕ ਨੌਜਵਾਨ ਲੜਕੀ ਜਿਹੜੀ ਅੱਜ ਫੇਰ ਨਸ਼ੇ ਦੀ ਹਾਲਤ ਦੇ ਵਿੱਚ ਦੁਕਾਨ ਦਾ ਜਿਹੜਾ ਅੱਗੇ ਥੜਾ ਵਾ, ਉਹਦੇ ਅੱਗੇ ਲੰਮੇ ਪਈ ਨਜ਼ਰ ਆ ਰਹੀ ਆ। ਸੋ ਮੈਂ ਦੱਸਦਾ ਕਿ ਇਹਨੇ ਕੋਈ ਮਿਹਨਤ ਮਜ਼ਦੂਰੀ ਨਹੀਂ ਕੀਤੀ, ਨਸ਼ੇ ਦੀ ਲਤ ਦੇ ਵਿੱਚ ਜਿਹੜਾ ਵਾ ਇਹ ਟੀਕੇ ਲਾਏ ਆ ਸਮੈਕ ਦੇ ਚਿੱਟੇ ਦੇ, ਤੇ ਦੁਕਾਨ ਦੇ ਥੜੇ ਦੇ ਉੱਤੇ ਜਿਹੜਾ ਵਾ ਇਹ ਲੰਮੇ ਪਈ ਆ। ਪਰ ਜਦੋਂ ਇਦਾਂ ਦੀਆਂ ਵੀਡੀਓ ਜਿਹੜੀਆਂ ਵਾ ਉਹ ਪਾਈ ਦੀਆਂ ਤੇ ਅੱਗੋਂ ਪ੍ਰਸ਼ਾਸਨ ਜਿਹੜਾ ਵਾ, ਪੁਲਿਸ ਪ੍ਰਸ਼ਾਸਨ, ਉਹਦੇ ਵੱਲੋਂ ਕਿਹਾ ਜਾਂਦਾ ਵੀ ਇਹ ਥੱਕੇ ਟੁੱਟੇ ਮਿਹਨਤੀ ਲੋਕ ਜਿਹੜੇ ਆ ਇਹ ਲੰਮੇ ਪਏ ਆ। ਮੈਂ ਦੱਸਦਾ ਕਿ ਅਜਿਹੀ ਕੋਈ ਗੱਲ ਨਹੀਂ ਆ, ਮੱਖੀਆਂ ਨੇ ਇਹਨੂੰ ਘੇਰਿਆ, ਨਹੁੰ ਪਾਲਿਸ਼ ਲੱਗੀ ਆ ਲੜਕੀ ਦੇ ਪੈਰਾਂ ਤੇ ਵੀ ਤੁਸੀਂ ਵੇਖ ਸਕਦੇ ਜੇ, ਹੱਥਾਂ ਤੇ ਵੀ। ਤੇ ਬਿਲਕੁਲ ਨਸ਼ੇ ਦੇ ਵਿੱਚ ਬਸੁਰਤ ਜਿਹੜਾ ਵਾ ਉਹ ਪਈ ਆ ਇੱਥੇ। ਸੋ ਆਹ ਹਾਲਾਤ ਨੇ ਜੰਡਿਆਲਾ ਗੁਰੂ। ਆਮ ਆਦਮੀ ਪਾਰਟੀ, ਮੰਤਰੀ ਹਰਭਜਨ ਸਿੰਘ ਈਟੀਓ ਜੀ ਇੱਥੋਂ ਦੇ ਮੰਤਰੀ ਨੇ, ਵਿਧਾਇਕ ਨੇ। ਇਦਾਂ ਦੀਆਂ ਇੱਕ ਨਹੀਂ ਅਨੇਕਾਂ ਕੁੜੀਆਂ ਇੱਥੇ, 30 ਤੋਂ 32 ਕੁੜੀਆਂ ਜਿਹੜੀਆਂ ਵਾ ਉਹ ਤੁਹਾਨੂੰ ਆਮ ਹੀ ਸੜਕ ਦੇ ਉੱਤੇ ਝੂਲਦੀਆਂ ਜਿਹੜੀਆਂ ਉਹ ਨਜ਼ਰ ਆਉਣਗੀਆਂ, ਭਾਵੇਂ ਰਾਤ ਆ ਤੇ ਭਾਵੇਂ ਦਿਨ ਆ। ਆਹ ਟਾਈਮ ਵੀ ਕੋਈ ਬਹੁਤਾ ਨਹੀਂ ਗਾ, ਮੇਰੇ ਖਿਆਲ 5:30 ਵਜੇ ਦਾ ਟਾਈਮ ਆ। ਸੋ ਇਦਾਂ ਦੀਆਂ ਇੱਕ ਨਹੀਂ ਅਨੇਕਾਂ ਕੁੜੀਆਂ ਜੰਡਿਆਲਾ ਗੁਰੂ ਦੇ ਵਿੱਚ ਜਿਹੜੀਆਂ ਵਾ ਉਹ ਨਸ਼ੇ ਦੀ ਹਾਲਤ ਦੇ ਵਿੱਚ ਝੂਲਦੀਆਂ ਜਿਹੜੀਆਂ ਉਹ ਨਜ਼ਰ ਆਉਣਗੀਆਂ। ਸੋ ਜਦੋਂ ਗੱਲ ਕਰੀਦੀ ਆ ਪ੍ਰਸ਼ਾਸਨ ਦੇ ਨਾਲ ਤੇ ਅੱਗੋਂ ਇਹ ਕਿਹਾ ਜਾਂਦਾ ਵਾ ਕਿ ਅਸੀਂ ਇਹਦੇ ਬਾਰੇ ਸੋਚ ਰਹੇ ਹਾਂ, ਨਾਲ ਕਿਹਾ ਜਾਂਦਾ ਵਾ ਕਿ ਤੁਸੀਂ ਵੀ ਇਹਨਾਂ ਦੇ ਬਾਰੇ ਸੋਚੋ, ਇਹਨਾਂ ਨੂੰ ਕਿਤੇ ਨਾ ਕਿਤੇ ਦਾਖਲ ਕਰਾਈਏ। ਪਰ ਅੱਜ ਲਗਭਗ ਮਹੀਨੇ ਤੋਂ ਉੱਪਰ ਹੋ ਚੱਲਿਆ, ਦੁਬਾਰਾ ਵੀਡੀਓ ਪਾ ਰਿਹਾ ਵਾਂ, ਉਹ ਇਸ ਕਰਕੇ ਕਿ ਮੈਂ ਦੱਸ ਦੇਣਾ ਚਾਹੁੰਦਾ ਵਾਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਜਿਹੜੇ ਮੌਜੂਦਾ ਹਾਲਾਤ ਨੇ ਜੰਡਿਆਲਾ ਗੁਰੂ ਸ਼ਹਿਰ ਦੇ, ਉਹ ਆਹ ਵਾ, ਉਹ ਆਹ ਤਸਵੀਰ ਆ। ਸੋ ਭਾਈ, ਇਸ ਤਰੀਕੇ ਦੇ ਨਾਲ ਨਸ਼ਾ ਜਿਹੜਾ ਵਾ ਉਹ ਬਿਲਕੁਲ ਬੰਦ ਨਹੀਂ ਹੋਣਾ ਕਿ ਇਹ ਕਹਿ ਦਿੱਤਾ ਜਾਵੇ ਕਿ ਇਹਨਾਂ ਦੀ ਵੀਡੀਓ ਨਾ ਪਾਓ, ਇਹ ਕਹਿ ਦਿੱਤਾ ਜਾਵੇ ਕਿ ਇਹ ਮਿਹਨਤ ਮਜ਼ਦੂਰੀ ਵਾਲੇ ਆ ਤੇ ਥੱਕੇ ਟੁੱਟੇ ਪਏ ਆ। ਜੋ ਸੱਚ ਆ ਉਹ ਸੱਚ ਹੀ ਰਹਿਣਾ ਵਾ। ਸੋ ਜੰਡਿਆਲਾ ਗੁਰੂ ਜੋਤੀਸਰ ਕਲੋਨੀ, ਮੈਂ ਬੇਨਤੀ ਕਰਦਾ ਫੇਰ ਪ੍ਰਸ਼ਾਸਨ ਨੂੰ, ਮੈਂ ਬੇਨਤੀ ਕਰਦਾ ਮੌਜੂਦਾ ਸਰਕਾਰ ਦੇ ਨੁਮਾਇੰਦਿਆਂ ਨੂੰ ਕਿ ਲੋਕਾਂ ਨੇ ਤੁਹਾਨੂੰ ਇਸ ਕਰਕੇ ਨਹੀਂ ਚੁਣਿਆ ਕਿ ਹਾਲਾਤ ਜਿਹੜੇ ਪੰਜਾਬ ਦੇ ਆ ਉਹ ਆਏ ਦਿਨ ਇਸ ਤਰੀਕੇ ਦੇ ਹੁੰਦੇ ਜਾਣ। ਸੋ ਇਸ ਚੀਜ਼ ਦੇ ਉੱਤੇ ਜਿਹੜਾ ਧਿਆਨ ਦਿੱਤਾ ਜਾਵੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਲਜੀਤ ਸਿੰਘ ਖਾਲਸਾ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਬਲਾਕ ਜੰਡਿਆਲਾ ਗੁਰੂ। ਸੋ ਭਾਈ, ਆਹ ਵੀਡੀਓ ਅੱਗੇ ਵੀ ਬਹੁਤ ਪਾਈਆਂ ਨੇ ਤੇ ਪ੍ਰਸ਼ਾਸਨ ਦਾ ਅੱਗੋਂ ਜਵਾਬ ਆਉਂਦਾ ਵਾ ਵੀ ਇਹ ਲੋਕ ਥੱਕੇ ਮਿਹਨਤ ਮਜ਼ਦੂਰੀ ਕਰਦੇ ਜਿਹੜੇ ਆ, ਉਹ ਦੋ ਪਲ ਦਾ ਆਰਾਮ ਕਰਦੇ ਆ। ਸੋ ਮੈਂ ਦੱਸ ਦੇਣਾ ਚਾਹੁੰਦਾ ਭਾਈ ਕਿ ਅੱਜ 5 ਤਰੀਕ, 10ਵਾਂ ਮਹੀਨਾ 2024। ਸੋ ਆਹ ਹਾਲਾਤ ਆ ਜੰਡਿਆਲਾ ਗੁਰੂ ਦੇ ਜੋਤੀਸਰ ਕਲੋਨੀ, ਜਿੱਥੇ ਇੱਕ ਨੌਜਵਾਨ ਲੜਕੀ ਜਿਹੜੀ ਅੱਜ ਫੇਰ ਨਸ਼ੇ ਦੀ ਹਾਲਤ ਦੇ ਵਿੱਚ ਦੁਕਾਨ ਦਾ ਜਿਹੜਾ ਅੱਗੇ ਥੜਾ ਵਾ, ਉਹਦੇ ਅੱਗੇ ਲੰਮੇ ਪਈ ਨਜ਼ਰ ਆ ਰਹੀ ਆ। ਸੋ ਮੈਂ ਦੱਸਦਾ ਕਿ ਇਹਨੇ ਕੋਈ ਮਿਹਨਤ ਮਜ਼ਦੂਰੀ ਨਹੀਂ ਕੀਤੀ, ਨਸ਼ੇ ਦੀ ਲਤ ਦੇ ਵਿੱਚ ਜਿਹੜਾ ਵਾ ਇਹ ਟੀਕੇ ਲਾਏ ਆ ਸਮੈਕ ਦੇ ਚਿੱਟੇ ਦੇ, ਤੇ ਦੁਕਾਨ ਦੇ ਥੜੇ ਦੇ ਉੱਤੇ ਜਿਹੜਾ ਵਾ ਇਹ ਲੰਮੇ ਪਈ ਆ। ਪਰ ਜਦੋਂ ਇਦਾਂ ਦੀਆਂ ਵੀਡੀਓ ਜਿਹੜੀਆਂ ਵਾ ਉਹ ਪਾਈ ਦੀਆਂ ਤੇ ਅੱਗੋਂ ਪ੍ਰਸ਼ਾਸਨ ਜਿਹੜਾ ਵਾ, ਪੁਲਿਸ ਪ੍ਰਸ਼ਾਸਨ, ਉਹਦੇ ਵੱਲੋਂ ਕਿਹਾ ਜਾਂਦਾ ਵੀ ਇਹ ਥੱਕੇ ਟੁੱਟੇ ਮਿਹਨਤੀ ਲੋਕ ਜਿਹੜੇ ਆ ਇਹ ਲੰਮੇ ਪਏ ਆ। ਮੈਂ ਦੱਸਦਾ ਕਿ ਅਜਿਹੀ ਕੋਈ ਗੱਲ ਨਹੀਂ ਆ, ਮੱਖੀਆਂ ਨੇ ਇਹਨੂੰ ਘੇਰਿਆ, ਨਹੁੰ ਪਾਲਿਸ਼ ਲੱਗੀ ਆ ਲੜਕੀ ਦੇ ਪੈਰਾਂ ਤੇ ਵੀ ਤੁਸੀਂ ਵੇਖ ਸਕਦੇ ਜੇ, ਹੱਥਾਂ ਤੇ ਵੀ, ਤੇ ਬਿਲਕੁਲ ਨਸ਼ੇ ਦੇ ਵਿੱਚ ਬਸੁਰਤ ਜਿਹੜਾ ਵਾ ਉਹ ਪਈ ਆ ਇੱਥੇ। ਸੋ ਆਹ ਹਾਲਾਤ ਨੇ ਜੰਡਿਆਲਾ ਗੁਰੂ। ਆਮ ਆਦਮੀ ਪਾਰਟੀ, ਮੰਤਰੀ ਹਰਭਜਨ ਸਿੰਘ ਈਟੀਓ ਜੀ ਇੱਥੋਂ ਦੇ ਮੰਤਰੀ ਨੇ, ਵਿਧਾਇਕ ਨੇ। ਇਦਾਂ ਦੀਆਂ ਇੱਕ ਨਹੀਂ ਅਨੇਕਾਂ ਕੁੜੀਆਂ ਇੱਥੇ, 30 ਤੋਂ 32 ਕੁੜੀਆਂ ਜਿਹੜੀਆਂ ਵਾ ਉਹ ਤੁਹਾਨੂੰ ਆਮ ਹੀ ਸੜਕ ਦੇ ਉੱਤੇ ਝੂਲਦੀਆਂ ਜਿਹੜੀਆਂ ਉਹ ਨਜ਼ਰ ਆਉਣਗੀਆਂ, ਭਾਵੇਂ ਰਾਤ ਆ ਤੇ ਭਾਵੇਂ ਦਿਨ ਆ। ਆਹ ਟਾਈਮ ਵੀ ਕੋਈ ਬਹੁਤਾ ਨਹੀਂ ਗਾ, ਮੇਰੇ ਖਿਆਲ 5:30 ਵਜੇ ਦਾ ਟਾਈਮ ਆ। ਸੋ ਇਦਾਂ ਦੀਆਂ ਇੱਕ ਨਹੀਂ ਅਨੇਕਾਂ ਕੁੜੀਆਂ ਜੰਡਿਆਲਾ ਗੁਰੂ ਦੇ ਵਿੱਚ ਜਿਹੜੀਆਂ ਵਾ ਉਹ ਨਸ਼ੇ ਦੀ ਹਾਲਤ ਦੇ ਵਿੱਚ ਝੂਲਦੀਆਂ ਜਿਹੜੀਆਂ ਉਹ ਨਜ਼ਰ ਆਉਣਗੀਆਂ। ਸੋ ਜਦੋਂ ਗੱਲ ਕਰੀਦੀ ਆ ਪ੍ਰਸ਼ਾਸਨ ਦੇ ਨਾਲ ਤੇ ਅੱਗੋਂ ਇਹ ਕਿਹਾ ਜਾਂਦਾ ਵਾ ਕਿ ਅਸੀਂ ਇਹਦੇ ਬਾਰੇ ਸੋਚ ਰਹੇ ਹਾਂ, ਨਾਲ ਕਿਹਾ ਜਾਂਦਾ ਵਾ ਕਿ ਤੁਸੀਂ ਵੀ ਇਹਨਾਂ ਦੇ ਬਾਰੇ ਸੋਚੋ, ਇਹਨਾਂ ਨੂੰ ਕਿਤੇ ਨਾ ਕਿਤੇ ਦਾਖਲ ਕਰਾਈਏ। ਪਰ ਅੱਜ ਲਗਭਗ ਮਹੀਨੇ ਤੋਂ ਉੱਪਰ ਹੋ ਚੱਲਿਆ, ਦੁਬਾਰਾ ਵੀਡੀਓ ਪਾ ਰਿਹਾ ਵਾਂ, ਉਹ ਇਸ ਕਰਕੇ ਕਿ ਮੈਂ ਦੱਸ ਦੇਣਾ ਚਾਹੁੰਦਾ ਵਾਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਜਿਹੜੇ ਮੌਜੂਦਾ ਹਾਲਾਤ ਨੇ ਜੰਡਿਆਲਾ ਗੁਰੂ ਸ਼ਹਿਰ ਦੇ, ਉਹ ਆਹ ਵਾ, ਉਹ ਆਹ ਤਸਵੀਰ ਆ। ਸੋ ਭਾਈ, ਇਸ ਤਰੀਕੇ ਦੇ ਨਾਲ ਨਸ਼ਾ ਜਿਹੜਾ ਵਾ ਉਹ ਬਿਲਕੁਲ ਬੰਦ ਨਹੀਂ ਹੋਣਾ ਕਿ ਇਹ ਕਹਿ ਦਿੱਤਾ ਜਾਵੇ ਕਿ ਇਹਨਾਂ ਦੀ ਵੀਡੀਓ ਨਾ ਪਾਓ, ਇਹ ਕਹਿ ਦਿੱਤਾ ਜਾਵੇ ਕਿ ਇਹ ਮਿਹਨਤ ਮਜ਼ਦੂਰੀ ਵਾਲੇ ਆ ਤੇ ਥੱਕੇ ਟੁੱਟੇ ਪਏ ਆ। ਜੋ ਸੱਚ ਆ ਉਹ ਸੱਚ ਹੀ ਰਹਿਣਾ ਵਾ। ਸੋ ਜੰਡਿਆਲਾ ਗੁਰੂ ਜੋਤੀਸਰ ਕਲੋਨੀ, ਮੈਂ ਬੇਨਤੀ ਕਰਦਾ ਫੇਰ ਪ੍ਰਸ਼ਾਸਨ ਨੂੰ, ਮੈਂ ਬੇਨਤੀ ਕਰਦਾ ਮੌਜੂਦਾ ਸਰਕਾਰ ਦੇ ਨੁਮਾਇੰਦਿਆਂ ਨੂੰ ਕਿ ਲੋਕਾਂ ਨੇ ਤੁਹਾਨੂੰ ਇਸ ਕਰਕੇ ਨਹੀਂ ਚੁਣਿਆ ਕਿ ਹਾਲਾਤ ਜਿਹੜੇ ਪੰਜਾਬ ਦੇ ਆ ਉਹ ਆਏ ਦਿਨ ਇਸ ਤਰੀਕੇ ਦੇ ਹੁੰਦੇ ਜਾਣ। ਸੋ ਇਸ ਚੀਜ਼ ਦੇ ਉੱਤੇ ਜਿਹੜਾ ਧਿਆਨ ਦਿੱਤਾ ਜਾਵੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।